ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ, ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਅੱਜ ਤਿੰਨ ਐਨੀਮਲ ਬਾਈ ਦੇ ਸੇਲ ਆ, ਇੱਕ ਤਾਜੀ ਸੂਈ ਹੈ ਜੀ, ਦੋ ਗੱਭਣ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਆਪਾਂ ਜਿਹੜੀ ਬਾਈ ਪਹਿਲਾਂ ਵੀਡੀਓ ਪਾਈ ਸੀ ਵਿਕ ਗਿਆ ਸੀ ਮਾਲ?
ਹਾਂਜੀ ਹਾਂਜੀ ਬਈ, ਵੇਚ ਗਿਆ ਸੀ।
ਠੀਕ ਹੈ ਜੀ, ਮੋਬਾਈਲ ਨੰਬਰ ਦੱਸ ਦਿਓ ਜੀ।
ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ।
ਠੀਕ ਹੈ ਜੀ, ਕਿੱਧਰੋਂ ਸ਼ੁਰੂ ਕਰਕੇ ਬਾਈ?
ਇਹਦੀ ਕਰ ਲੈਂਦੇ ਵੀਰੇ।
ਇਹਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਦੂਜਾ ਸੂਆ ਸੂੰਦੀ ਆ, ਵੀ ਹਜੇ ਮੰਨ ਲਓ ਵੀ ਪੰਜ ਸੱਤ ਦਿਨ ਲਊਗੀ।
ਠੀਕ ਹੈ ਜੀ। ਠੀਕ ਹੈ ਜੀ।
ਮਾਲਕ ਨੇ ਆਪਾਂ ਨੂੰ ਅਠਾਰਾਂ ਉੱਨੀ ਕਿਲੋ ਦੁੱਧ ਪਹਿਲੇ ਸੂਏ ਦੱਸਿਆ ਇਹਦਾ।
ਕਿੰਨਾ ਕੁ ਪਾਜੂ ਐਕਤੀ ਰੋਜ਼?
ਇੰਨਾ ਹੀ ਬਾਈ ਆਪਾਂ ਕਹਿ ਕੇ ਦੇਵਾਂਗੇ।
ਠੀਕ ਹੈ ਜੀ, ਬਾਕੀ ਸੇਵਾ ਦੇ ਸਿਰ ਤੇ ਆ।
ਹਾਂਜੀ ਹਾਂਜੀ ਬਾਈ।
ਤੇ ਥਣਾਂ ਦੇ ਓਕੇ ਆ ਬਾਈ?
ਥਣਾਂ ਦੀ ਬਾਈ ਫੁੱਲ ਗਾਰੰਟੀ ਆ ਆਪਣੀ।
ਠੀਕ ਹੈ ਜੀ, ਦੂਜੇ ਸੂਏ ਸੂੰਦੀ ਆ, ਦਿਨ ਡੇਟ ਮੁਤਾਬਕ ਪੰਜ ਤੋਂ ਚਾਰ ਦਿਨ ਬਾਈ ਕਹਿੰਦਾ ਲੈ ਜੂਗੀ। ਕੱਦ ਕਾਠ ਤੇ ਵਜਨ ਵਾਲੀ ਫੁੱਲ ਆ ਜੀ। ਮਾਲਕਾਂ ਨੇ ਦੱਸਿਆ ਕਿ ਸਤਾਰਾਂ ਅਠਾਰਾਂ ਕਿਲੋ ਦੁੱਧ ਚੋਇਆ ਵਾ ਆ। ਬਾਈ ਕਹਿੰਦਾ ਆਪਾਂ ਵੀ ਐਤਕੀ ਯਾਰ ਇੰਨਾ ਹੀ ਕਹਿ ਕੇ ਦੇਣੀ ਆ, ਅੱਗੇ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਫੁੱਲ ਰਾਜੀ ਸਮੀ ਬੜੀ ਚੰਗੀ ਆ। ਬਾਕੀ ਕਰਮ ਵਾਲੀ ਕ੍ਰੋਸ ਬਰੀਡ ਚ ਪੈਂਦੀ ਆ। ਬੰਨ ਲਈ ਵੀਰ, ਦੁੱਧ ਇਹਨਾਂ ਦਾ ਚੰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ, ਕੱਦ ਕਾਠ ਚੰਗਾ ਜੀ। ਥਣਾਂ ਦੀ ਬਾਈ ਕਹਿੰਦਾ ਮੈਂ ਪਾਸ ਕਰਕੇ ਲਿਆਂਦੀ ਆ, ਪੈਸੇ ਤੁਸੀਂ ਲਾਉਣੇ ਆ, ਤੁਸੀਂ ਆਪਦੀ ਪਾਸ ਕਰਕੇ ਲੈ ਜਾਓ ਜੀ। ਹਵਾਨੇ 'ਚ ਵਾਲ ਢਿੱਲਾਂ ਬਹੁਤ ਨੇ, ਦੇਖ ਸਕਦੇ ਹੋ ਤੁਸੀਂ ਨੇੜੇ ਤੋਂ, ਸਾਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ ਜੀ। ਸੀਲ ਸਾਊ ਕਰਮ ਵਾਲੀ ਪੂਰੀ ਆ, ਦੇਖ ਸਕਦੇ ਹੋ।
ਸੀਲ ਠੰਡੋ ਬਾਈ ਫੁੱਲ ਆ।
ਇਹਦਾ ਮੁੱਲ ਬਾਈ?
ਇਹਦਾ ਮੁੱਲ ਵੀਰੇ ਤਰਵੰਜਾ ਹਜ਼ਾਰ।
ਹੋ ਜੂ ਮਾਨਤਾਨ ਜੀ?
ਹਾਂ, ਮਾਨਤਾਨ ਕਰ ਦਾਂਗੇ।
ਤਰਵੰਜਾ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ, ਬਾਕੀ ਮਾਨਤਾਨ ਹੋ ਜੂਗਾ ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ। ਦੋ ਨੰਬਰ ਐਚ ਐਫ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਪਹਿਲਣ ਸੂੰਦੀ ਆ ਇਹ।
ਦੰਦੋ ਬਾਈ?
ਇਹ ਦੰਦੋਂ ਨਹੀਂ ਵੀਰੇ ਵੇਖੀ ਐਵੇਂ ਗੱਲ।
ਠੀਕ ਹੈ ਜੀ, ਕਿੰਨਾ ਟਾਈਮ ਲੱਗ ਜੂ ਜੀ?
ਇਹ ਵੀਰੇ ਮਤਲਬ ਸੱਤ ਕੁ ਦਿਨ ਲਊ, ਛੇ ਸੱਤ ਦਿਨ ਹੀ।
ਆਜੂ ਚੌਦਾਂ ਪੰਦਰਾਂ ਕਿਲੋ ਜੀ?
ਹਾਂ ਬਾਈ, ਚਾਹੀਦਾ ਜੀ।
ਠੀਕ ਹੈ ਜੀ, ਜਾਤ ਬਰੀਡ ਦੇ ਪੱਖ ਤੋਂ ਬਹੁਤ ਚੰਗੀ ਹੈ ਜੀ। ਪਹਿਲਾ ਸੂਆ ਸੂੰਦੀ ਆ, ਦੰਦੋਂ ਬਾਈ ਕਹਿੰਦਾ ਵੇਖੀ ਨਹੀਂ, ਨਵਾਂ ਹਾਣ ਆ ਜੀ। ਬਰੀਡ ਵਾਈਜ਼ ਵੀ ਚੰਗੀ ਹੈ, ਛੋਟਾ ਕੰਨ ਆ, ਚਾਰੇ ਥਣ ਗੈਪ ਤੇ ਲੱਗੇ ਨਿਖੜਵੇਂ, ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ, ਸੋਹਣੇ ਆ। ਬਾਕੀ ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ ਹੈ। ਦਿਨ ਛੇ ਸੱਤ ਲੈ ਜੂ ਬਾਈ ਦੱਸਦਾ, ਬਾਕੀ ਕਈ ਵਾਰ ਪਸ਼ੂ ਇੱਕ ਦੋ ਦਿਨ ਉੱਪਰ ਵੀ ਲੈ ਜਾਂਦੇ। ਤਿਆਰੀ ਬਹੁਤ ਚੰਗੀ ਹੈ ਜੀ ਕਰਮ ਵਾਲੀ ਦੀ। ਸੱਤਾਂ ਅੱਠਾਂ ਦਿਨਾਂ ਦੇ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਚਾਰੇ ਥਣ ਪੀੜ੍ਹੀ ਤੇ ਪਾਵੇ ਵਾਂਗੂ ਨਿਖੜਵੇਂ ਤੇ ਹੱਥੀਂ ਚਵਾਈ ਵਾਲਾ ਥਣ ਆ ਜੀ। ਜਿਹੜੇ ਹਿਸਾਬ ਨਾਲ ਪਹਿਲਣ ਆ, ਥਣ ਬਹੁਤ ਸੋਹਣਾ ਲੱਗਿਆ ਜੀ ਗਾਂ ਨੂੰ।
ਸੀਲ ਸੂਲ ਇਹ ਵੀ ਬਹੁਤ ਆ ਬਾਈ, ਜਿਵੇਂ ਮਰਜੀ ਕੋਈ ਗੱਲ।
ਸੀਲ ਸਾਊ ਇਹ ਵੀ ਪੂਰੀ ਆ ਜੀ, ਚਾਹੇ ਜਵਾਕ ਬੈਠੇ ਰਹਿਣ, ਥੋੜਾ ਜਿਹਾ ਡਰਦਾ ਹੀ ਇਹ ਪਸ਼ੂ।
ਇਹਦਾ ਮੁੱਲ ਬਾਈ?
ਇਹਦਾ ਵੀਰੇ ਬਵੰਜਾ ਹਜ਼ਾਰ ਹੈ ਜੀ।
ਠੀਕ ਆ, ਮਾੜਾ ਮੋਟਾ ਹੋ ਜੂ ਜੀ।
ਹਾਂ ਹਾਂ, ਮਾਨਤਾਨ ਕਰਾਂਗੇ ਬਾਈ।
ਠੀਕ ਹੈ ਜੀ। ਇਹਦਾ ਬਵੰਜਾ ਹਜ਼ਾਰ ਰੁਪਇਆ ਮੁੱਲ ਕਰਦੇ ਆ, ਬਾਕੀ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ ਜੀ। ਤਿੰਨ ਨੰਬਰ ਸੂਈ ਵੀ, ਇਹ ਕਦੋਂ ਸੂਈ ਆ ਬਾਈ?
ਇਹ ਵੀਰੇ ਰਾਤ ਗਿਆਰਾਂ ਕੁ ਵਜੇ ਸੂਈ ਆ।
ਜੇ ਡਨ ਆ ਜੀ।
ਹਾਂ, ਜੇਰ ਡਾਨਾ ਹੋ ਪਾਈ ਪਈ ਆ।
ਦੇਖ ਸਕਦੇ ਹੋ ਬੱਠਲ 'ਚ ਬੱਚਾ ਕੀ ਦਿੱਤਾ ਬਾਈ?
ਵੱਛੀ ਆ ਵੀਰੇ ਮਗਰ।
ਮਗਰ ਬਹੁਤ ਸੋਹਣੀ ਐਚ ਐਫ ਦੀ ਵੱਛੀ ਆ, ਫੁੱਲ ਬਰੀਡ ਵਾਲੀ, ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ। ਕਿੰਨਵੇਂ ਸੂਏ ਸੂਈ ਆ ਬਾਈ?
ਇਹ ਵੀਰੇ ਆਪਾਂ ਨੂੰ ਤੀਜੇ ਸੂਏ ਦੱਸ ਕੇ ਦਿੱਤੀ ਆ ਮਾਲਕ।
ਠੀਕ ਹੈ, ਕਿੰਨਾ ਕੁ ਬੋਲਾ ਕੱਢ ਲਿਆ ਬਾਈ?
ਵੀ ਇਹ ਤੋਂ ਬਈ ਆਪਾਂ ਚਾਰ ਕੁ ਕਿਲੋ ਮੰਨ ਲਾ ਵੀ ਬਚਨ ਚੰਗਾ ਕੇ ਚੋਇਆ ਵਾ।
ਠੀਕ ਆ ਜੀ।
ਹਾਂਜੀ।
ਪਾਜੂ ਬਾਈ, ਕਿੰਨਾ ਕੁ ਦੁੱਧ ਪਾਜੂ?
ਬਾਈ ਨੂੰ ਚਾਹੀਦਾ ਬਾਹਲਾ ਨੀ, ਆਪਾਂ ਕਹਿੰਦੇ ਸੋਲਾਂ ਸਤਾਰਾਂ ਕਿਲੋ ਦੇਣਾ ਚਾਹੀਦਾ।
ਠੀਕ ਆ ਜੀ, ਬਾਕੀ ਸੇਵਾ ਦਾ ਬਾਈ ਕਹਿੰਦਾ ਮਾਲਕਾਂ ਨੇ ਤੀਜੇ ਸੂਏ ਕਹਿ ਕੇ ਦਿੱਤੀ ਹੈ, ਤੁਸੀਂ ਜਿਹੜਾ ਮਰਜ਼ੀ ਸਮਝ ਲਿਓ, ਕਿਉਂਕਿ ਪੈਸੇ ਤੁਸੀਂ ਲਾਉਣੇ ਆ।
ਹਾਂਜੀ।
ਪਸ਼ੂ ਦਾ ਅੰਦਾਜ਼ਾ ਪਸ਼ੂ ਦੇ ਬੋਡੀ ਸਟਰਕਚਰ ਤੋਂ ਲਾ ਲਿਆ ਕਰੋ, ਦੁੱਧ ਦਾ ਅੰਦਾਜ਼ਾ ਪਸ਼ੂ ਦੀ ਤਿਆਰੀ ਤੋਂ ਲਾ ਲਿਆ ਕਰੋ। ਸੋਹਣਾ ਗੁਲਾਬੀ ਥਣ ਆ, ਵਿੱਥੀ ਤੇ ਚਾਰ ਹੀ ਥਣ ਆ, ਗੈਪ ਤੇ ਲੱਗਿਆ ਨਿਖੜਵੇਂ, ਕੋਈ ਵਾਧੂ ਸ਼ਾਖ ਨਹੀਂ। ਮਗਰ ਵੱਛੀ ਬਹੁਤ ਚੰਗੀ ਹੈ, ਫੁੱਲ ਜਾਤ ਬਰੀਡ ਵਾਲੀ, ਚੈੱਕ ਕਰ ਸਕਦੇ ਹੋ। ਸੋਹਣੀ ਐਚ ਐਫ, ਸੀਮਨ ਕਿਸੇ ਵੀਰ ਨੇ ਚੰਗਾ ਹੀ ਲਵਾਇਆ ਸੀ, ਬੱਚਾ ਮਗਰ ਚੰਗਾ ਦੇਗੀ ਜੀ। ਚੰਗੀ ਸੇਵਾ ਕਰੋ ਵੱਛੀ ਦੀ ਹੋ ਜੇ ਤਾਂ ਸਾਲ 'ਚ ਹੀ ਸੋਹਣੀ ਵਹਿੜ ਤਿਆਰ ਹੋ ਜਾਣੀ ਆ। ਬਾਕੀ ਠੀਕ ਹੈ ਜੀ, ਥਣਾਂ ਦੀ ਓਕੇ ਆ ਜੀ।
ਸੀਲ ਸੂਲ ਬਾਈ ਇਹ ਵੀ ਬਹੁਤ ਆ, ਜਿੱਧਰ ਦੀ ਮਰਜ਼ੀ ਬੈਠੀ ਆ, ਭਾਵੇਂ ਇੱਧਰ ਦੀ ਉੱਧਰ ਦੀ। ਹਾਂ ਹਾਂ ਬਾਈ, ਥਣਾਂ ਦੀ ਆਪਣਾ ਸਾਰੀਆਂ ਹੀ ਫੁੱਲ ਸਹੀ ਆ।
ਠੀਕ ਆ, ਥਣਾਂ ਦੀ ਬਾਈ ਕਹਿੰਦਾ ਓਕੇ ਆ, ਜਿੱਧਰ ਦੀ ਮਰਜ਼ੀ ਬੈਠੀ ਜਾਵੇ, ਚਾਰੇ ਥਣ ਗੈਪ ਤੇ ਲੱਗੇ ਨਿਖੜਵੇਂ, ਸੀਲ ਸਾਊ ਪੂਰੀ ਆ। ਮੁੱਲ ਬਾਈ ਇਹਦਾ ਹੋ ਜੂ ਮਾੜਾ ਮੋਟਾ ਜੀ।
ਇਹਦਾ ਵੀਰੇ ਛਿਆਲੀ ਹਜ਼ਾਰ ਆ। ਹਾਂ, ਇਹ ਚੋਂ ਮਾਨਤਾਨ ਕਰ।
ਠੀਕ ਹੈ ਜੀ, ਛਿਆਲੀ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ, ਬਾਕੀ ਮਾਨਤਾਨ ਹੋ ਜਾਊਗਾ ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।